ਮੁਗਲ ਹਮਲਿਆਂ ਦਾ ਸਮਾਂ ਸੀ। ਲੋਕੀ ਡਰ ਭੈ ਵਿੱਚ ਜੀਵਨ ਗੁਜ਼ਾਰ ਰਹੇ ਸਨ। ਇੱਕ ਦਿਨ ਦੋ ਭੈਣਾਂ ਜੰਗਲ ਵਿੱਚ ਬਾਲਣ ਲਈ ਲੱਕੜੀਆਂ ਲੈਣ ਗਈਆਂ। ਉਸੇ ਜੰਗਲ ਵਿੱਚ ਇੱਕ ਮੁਗਲ ਸਿਪਾਹੀਆਂ ਦਾ ਦਸਤਾ ਲੰਘ ਰਿਹਾ ਸੀ ਕਿ ਇੱਕ ਸਿਪਾਹੀ ਦੀ ਨਜ਼ਰ ਉਹਨਾਂ ਕੁੜੀਆਂ ਤੇ ਪੈ ਗਈ। ਕੁਝ ਮੁਗਲ ਸੈਨਾ ਦੇ ਸਿਪਾਹੀਆਂ ਨੇ ਉਹਨਾਂ ਨੂੰ ਘੇਰ ਲਿਆ। ਉਹ ਸਹਿਮ ਗਈਆਂ ਅਤੇ ਉੱਚੀ-ਉੱਚੀ ਆਵਾਜ਼ਾਂ ਮਾਰਨ ਲੱਗੀਆਂ। ਉਸੇ ਜੰਗਲ ਵਿੱਚ ਇੱਕ ਨਿਹੰਗ ਸਿੰਘ ਘੋੜੇ ਤੇ ਸਵਾਰ ਗਸ਼ਤ ਕਰ ਰਿਹਾ ਸੀ। ਉਸ ਦੇ ਕੰਨਾਂ ਵਿੱਚ ਬਚਾਓ ਬਚਾਓ ਦੀ ਆਵਾਜ਼ ਪਈ। ਨੀਲੇ ਬਾਣੇ ਅਤੇ ਕਿਰਪਾਨ ਨਾਲ ਸੁਸੱਜਿਤ ਨਿਹੰਗ ਸਿੰਘ ਨੇ ਦੇਰ ਨਾ ਲਾਈ, ਤੁਰੰਤ ਆਪਣਾ ਘੋੜਾ ਆਵਾਜ਼ਾਂ ਵੱਲ ਦੌੜਾ ਲਿਆ। ਸੈਨਾ ਦੇ ਸਿਪਾਹੀਆਂ ਨੇ ਹਮਲਾ ਕੀਤਾ, ਪਰ ਨਿਹੰਗ ਸਿੰਘ ਦੀ ਤਲਵਾਰ ਅਤੇ ਹਿੰਮਤ ਨੇ ਉਹਨਾਂ ਨੂੰ ਜਵਾਬੀ ਹਮਲਾ ਕੀਤਾ। ਥੋੜਾ ਸਮਾਂ ਝੜਪ ਤੋਂ ਬਾਅਦ ਮੁਗਲ ਸੈਨਾ ਨਿਹੰਗ ਸਿੰਘ ਨੂੰ ਭਾਰਾ ਪੈਂਦਿਆਂ ਦੇਖ ਕੇ ਭੱਜ ਗਏ। ਦੋਵੇਂ ਭੈਣਾਂ ਨੇ ਸੁੱਖ ਦਾ ਸਾਹ ਲਿਆ ਅਤੇ ਨਿਹੰਗ ਸਿੰਘ ਦਾ ਧੰਨਵਾਦ ਕੀਤਾ। ਨਿਹੰਗ ਸਿੰਘ ਨੇ ਕਿਹਾ, ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ ਕਿ ਹਰ ਜ਼ਰੂਰਤਮੰਦ ਦੀ ਰੱਖਿਆ ਕਰਨਾ ਸਾਡਾ ਧਰਮ ਹੈ। ਇਸ ਦੇ ਬਾਅਦ ਉਹ ਉਹਨਾਂ ਨੂੰ ਸੁਰੱਖਿਅਤ ਪਿੰਡ ਤੱਕ ਛੱਡ ਆਇਆ। ਗੁਰੂ ਕੇ ਸਿੱਖ ਦੀ ਵੀਰਤਾ ਦੀ ਗੂੰਜ ਪੂਰੇ ਪਿੰਡ ਵਿੱਚ ਸੁਣਾਈ ਦਿੱਤੀ। ਅਤੇ